ਮੇਰਾ ਨਾਮ ਦਿਵਿਆ ਹੈ। ਅਸੀਂ ਤਾਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਸਾਡੇ ਬੱਚੇ ਤੇ ਸਾਡੀ ਉਹ ਕੀਤਾ ਵੀ। ਅਸੀਂ ਰਾਤੀ ਬਲਵਿੰਦਰ ਭਾਜੀ ਦੇ ਘਰ ਗਏ ਹੈ, ਇਹਨਾਂ ਨੇ ਕਿਹਾ ਸਾਡੀ ਮਦਦ ਕਰੋ ਵੀ ਸਾਡਾ ਲੈਂਟਰ ਡਿੱਗ ਗਿਆ। ਮੈਂ ਮੇਰੇ ਬੇਟੇ ਦੀ ਸੱਟ ਲੱਗ ਗਈ ਹੈ ਵੀ। ਭਾਜੀ ਫਿਰ ਸਵੇਰੇ ਆਏ, ਕਹਿੰਦੇ ਕੋਈ ਨਹੀਂ, ਮੈਂ ਤੁਹਾਡਾ ਹੱਲ ਕਰਦਾ। ਹੁਣ ਚਲੋ ਇਹਨਾਂ ਕੀ ਲਿਆਂਦਾ ਹੈ ਭਾਜੀ ਹੋਰਾਂ ਨੇ, ਚਲੋ ਇਹਨਾਂ ਸਾਡੀ ਮਦਦ ਕੀਤੀ, ਅਸੀਂ ਤਾਂ ਬਹੁਤ ਸ਼ੁਕਰਗੁਜ਼ਾਰ ਹਾਂ। ਇਹਨਾਂ ਨੂੰ ਬਹੁਤਾ ਮਿਲੇ ਤੇ ਸਾਨੂੰ ਸਾਡੇ ਗਰੀਬਾਂ ਦੀ ਬਹੁਤੀ ਮਦਦ ਕਰਨ।
ਅੱਜ ਆਪਾਂ ਇੱਥੇ ਕਾਲਜ ਰੋਡ ਤੇ ਆਏ ਹਾਂ ਤੇ ਰਕੇਸ਼ ਹੋਣੀ ਆਪ ਬਹੁਤ ਮਿਹਨਤੀ ਤੇ ਮਿਹਨਤਕਸ਼ ਪਰਿਵਾਰ ਆ ਤੇ ਇੱਕਦਮ ਇਹਨਾਂ ਦੇ ਕਮਰੇ ਦਾ ਲੈਂਟਰ ਡਿੱਗ ਪਿਆ ਤੇ ਇਹਨਾਂ ਦੇ ਰਿਸ਼ਤੇਦਾਰ ਆਏ ਸੀ, ਬੱਚੇ ਸੀ, ਉਹਨਾਂ ਦਾ ਬਚਾਅ ਹੋ ਗਿਆ, ਥੋੜ੍ਹੀ ਬੜੀਆਂ ਸੱਟਾਂ ਜਿਹੜੀਆਂ ਨੇ ਲੱਗੀਆਂ ਨੇ। ਸੋ ਮੈਨੂੰ ਸਰਦਾਰ ਬਲਵਿੰਦਰ ਸਿੰਘ ਹੋਣੀ ਔਰ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਆਫਿਸ ਬੇਅਰਰ ਨੇ ਸਰਦਾਰ ਦੀਪ ਸਿੰਘ ਹੋਣੀ, ਬਲਵਿੰਦਰ ਜੀ ਕਾਉਂਸਲਰ ਨੇ ਇਸ ਵਾਰਡ ਦੇ, ਇਹਨਾਂ ਨੇ ਮੈਨੂੰ ਆਖਿਆ ਵੀ ਇੱਦਾਂ ਇੱਦਾਂ ਤੇ ਬੜਾ ਹਾਦਸਾ ਹੋਣ ਤੋਂ ਬਚ ਗਿਆ ਤੇ ਪਰਿਵਾਰ ਆਰਥਿਕ ਤੌਰ ਤੇ ਕਮਜ਼ੋਰ ਆ ਤੇ ਕਿਸੇ ਤਰੀਕੇ ਨਾਲ ਕੋਈ ਮਦਦ ਕੀਤੀ ਜਾਵੇ। ਤੇ ਮੈਂ ਆ ਕੇ ਦੇਖਿਆ ਵੀ ਇੱਥੇ ਹੁਣ ਇਮੀਡੀਏਟ ਲੋੜ ਹੈਗੀ ਆ, ਕਿਉਂਕਿ ਘਰ ਬਹੁਤ ਛੋਟਾ, ਮੇਰੇ ਖਿਆਲ ਇਹੋ ਹੀ ਕਮਰਾ ਵਾ ਔਰ ਇੱਕ ਕਮਰਾ ਹੀ ਹੈ ਜਿੱਥੇ ਸਾਰਾ ਪਰਿਵਾਰ ਰਹਿ ਰਿਹਾ। ਸੋ ਮੈਂ ਆਪਣੇ ਕੋਲੋਂ ਇਹ ਜਿੰਨਾ ਵੀ ਲੈਂਟਰ ਦਾ ਖਰਚ ਆਊਗਾ, ਉਹ ਮੈਂ ਠੇਕੇਦਾਰ ਨੂੰ ਨਾਲ ਲੈ ਆਂਦਾ। ਇਹਨਾਂ ਨੂੰ ਮੈਂ ਪੈਸੇ ਜਿਹੜੀ ਲਾਗਤ ਆਉਣੀ ਆ ਉਹ ਦੇ ਦਿੱਤੀ ਆ। ਸੋ ਪਰਿਵਾਰ ਨੂੰ ਫ੍ਰੀ ਆਫ ਕਾਸਟ ਤੇ ਲੈਂਟਰ ਜਿਹੜਾ ਉਹ ਪੈ ਜਾਊਗਾ। ਕੱਲ੍ਹ ਤੋਂ ਕੰਮ ਸ਼ੁਰੂ ਹੋ ਜਾਏਗਾ ਤੇ ਮੇਰੇ ਖਿਆਲ 15, 10-12 ਦਿਨਾਂ ਦੇ ਵਿੱਚ ਸ਼ਟਰਿੰਗ ਸ਼ੁਟਰਿੰਗ ਹੋਣ ਤੋਂ ਬਾਅਦ ਇਹਨਾਂ ਨੂੰ ਇਹ ਲੈਂਟਰ ਜਿਹੜਾ ਮਿਲ ਜੂਗਾ। ਸੋ ਮੈਂ ਸਮਝਦਾ ਕਿ ਜਿਸ ਵਕਤ ਆਰਥਿਕ ਤੌਰ ਤੇ ਲੋਕ ਇੰਨੇ ਹਿੰਮਤੀ ਜਾਂ ਇੰਨਾ ਉਹਨਾਂ 'ਚ ਕਪੈਸਿਟੀ ਨਾ ਹੋਵੇ ਤੇ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ। ਅਸੀਂ ਬਹੁਤ ਕੁਝ ਸਮਾਜ ਤੋਂ ਹੁਣ ਤੱਕ ਲੈ ਲਿਆ, ਲਗਾਤਾਰ ਆਪਾਂ ਸਮਾਜ ਤੋਂ ਲਈ ਤੁਰੀ ਜਾ ਰਹੇ ਹਾਂ। ਹੁਣ ਕਿਤੇ ਨਾ ਕਿਤੇ ਸਮਾਜ ਨੂੰ ਵਾਪਸ ਕਰਨ ਦੀ ਜਿਹੜੀ ਪ੍ਰਵਿਰਤੀ ਆ, ਉਹ ਜ਼ਰੂਰ ਸਾਨੂੰ ਅਪਣਾਉਣੀ ਚਾਹੀਦੀ ਆ, ਕਿਉਂਕਿ ਮੈਂ ਕਿਸੇ ਵਕਤ ਦੇਖਿਆ ਪਿਛਲੇ ਸਾਲਾਂ ਦੇ ਵਿੱਚ ਜਿਹੜੇ ਨਗਰ ਕੌਂਸਲ ਦੇ ਕੋਲ ਕੇਸ ਪਏ ਨੇ, ਉਹ ਵੀ ਲਗਾਤਾਰ ਹੀ ਪੈਂਡਿੰਗ ਪਏ ਨੇ। ਔਰ ਕਈ ਥਾਵਾਂ ਤੇ ਦੇਖਿਆ ਗਿਆ ਪਿੱਛੇ 2 ਕਰੋੜ 72 ਲੱਖ ਰੁਪਈਆ ਸ਼ਹਿਰ ਦੇ ਵਿੱਚ ਵੰਡਿਆ ਗਿਆ। ਮੈਨੂੰ ਨਹੀਂ ਲੱਗਦਾ ਵੀ ਉਹ ਕਿਤੇ ਜਿਹੜੇ ਜੈਨੂਅਨ ਲੋਕ ਸੀਗੇ, ਜਿਹਨਾਂ ਨੂੰ ਸਹੀ ਲੋੜ ਸੀਗੀ, ਉਹਨਾਂ ਨੂੰ ਦਿੱਤਾ ਗਿਆ ਹੋਵੇ। ਉਹਦੇ ਵਿੱਚ ਵੀ ਬਹੁਤ ਵੱਡਾ ਇੱਕ ਘਪਲਾ ਵਾ, ਜੇ ਕਿਤੇ ਉਹਦੀ ਇਨਕੁਆਇਰੀ ਹੋਵੇ ਤੇ ਗੱਲ ਸਾਹਮਣੇ ਆਊਗੀ। ਪਰ ਚਲੋ, ਅਸੀਂ ਉਸ ਗੱਲ 'ਚ ਨਹੀਂ ਪੈਣਾ, ਅੱਜ ਕੋਈ ਰਾਜਸੀ ਗੱਲ ਨਹੀਂ ਹੈਗੀ। ਅੱਜ ਤੇ ਗੱਲ ਇਹ ਆ ਵੀ ਸਮਾਜ ਨੂੰ ਵਾਪਸ ਕਰਨ ਦੀ। ਸੋ ਰਕੇਸ਼ ਸਾਡਾ ਛੋਟਾ ਵੀਰ ਆ, ਇਹਦੇ ਤੇ ਮੁਸ਼ਕਲ ਬਣੀ ਆ, ਇਹਨਾਂ ਦੀ ਵਾਈਫ ਆ, ਬੱਚੇ ਨੇ, ਪਰਮਾਤਮਾ ਇਹਨਾਂ ਨੂੰ ਤੰਦਰੁਸਤ ਰੱਖੇ। ਇੱਕ ਵੱਡੇ ਹਾਦਸੇ ਤੋਂ ਬਚ ਗਏ ਆ। ਸੋ ਗਾਂਹ ਤੋਂ ਕੋਈ ਇਹੋ ਜਿਹੀ ਗੱਲ ਨਾ ਹੋਵੇ। ਅੱਜ ਹੀ ਮੈਂ ਆਪਣੇ ਨਾਲ ਠੇਕੇਦਾਰ ਨੂੰ ਵੀ ਲੈ ਆਂਦਾ, ਉਹਨੂੰ ਕਹਿ ਦਿੱਤਾ ਵੀ ਇਹ ਸਵੇਰੇ ਕੰਮ ਸ਼ੁਰੂ ਕਰਕੇ ਇਹਨਾਂ ਨੂੰ ਮੁਕੰਮਲ ਕਰ ਦਿਓ। ਸੋ ਇਸੇ ਕਰਕੇ ਮੈਂ ਰਕੇਸ਼ ਜੀ ਤੁਹਾਨੂੰ ਵਿਸ਼ਵਾਸ ਦਿਵਾਉਂਦਾ, ਜਿੱਥੇ ਵੀ ਕਿਤੇ ਸਾਡੀ ਲੋੜ ਆ, ਅਸੀਂ ਹਮੇਸ਼ਾ ਤੁਹਾਡੇ ਨਾਲ ਖੜੇ ਆ, ਇੱਕ ਦੂਜੇ ਦੇ ਆਪਾਂ ਸਾਥੀ ਆ, ਭਾਵਨਾਵਾਂ ਦਾ ਸਾਡਾ ਸੰਬੰਧ ਆ, ਸਮਾਜਿਕ ਤੌਰ ਤੇ ਅਸੀਂ ਇੱਕ ਦੂਜੇ ਨਾਲ ਜੁੜੇ ਆ ਔਰ ਸਾਡੇ ਦੋਨੋਂ ਹੀ ਸਾਥੀ ਸਾਹਿਬ ਬਲਵਿੰਦਰ ਸਿੰਘ ਹੋਣੀ ਔਰ ਹਰਦੀਪ ਸਿੰਘ ਹੋਣੀ ਤੁਹਾਡੀ ਹਮੇਸ਼ਾ ਸੇਵਾ ਲਈ ਲਗਾਤਾਰ ਲੱਗੇ ਨੇ। ਤੇ ਇਸੇ ਤਰੀਕੇ ਨਾਲ ਆਪਾਂ ਤਗੜੇ ਹੋ ਕੇ ਤੁਹਾਡੇ ਨਾਲ ਖੜੇ ਆ ਔਰ ਜਿੱਥੇ ਲੋੜ ਹੋਵੇ, ਜਦੋਂ ਆਵਾਜ਼ ਮਾਰੋ, ਆਪਾਂ ਮਜ਼ਬੂਤੀ ਨਾਲ ਖੜੇ ਰਹਾਂਗੇ।
ਰਾਤੀ ਮੇਰੇ ਕੋਲ 10 ਕੁ ਵਜੇ ਮੇਰੇ ਕੋਲ ਲੇਡੀ ਦੋਨੇ ਆਈਆਂ, ਸੱਸ ਨੂੰਹ ਦੋਵੇਂ ਆਈਆਂ ਤੇ ਬੜੀਆਂ ਘਬਰਾਈ ਦੀਆਂ ਸੀਗੀਆਂ।
ਕੀ ਨਾਮ ਸੀ ਇਹਨਾਂ ਦਾ?
ਹਾਂਜੀ।
ਕੀ ਨਾਮ ਆ ਤੇ ਕਿੱਥੇ ਰਹਿੰਦੇ?
ਇਹ ਡਾਕਟਰ ਗੋਪਾਲ ਦਾਸ ਦੀ ਬੈਕ ਸਾਈਡ ਤੇ ਗਲੀ ਆ, ਇਹਦੇ ਵਿੱਚ ਘਰ ਆ, ਬੜੇ ਗਰੀਬ ਆਦਮੀ ਰਹਿੰਦੇ ਨੇ। ਤੇ ਇਹ ਰਾਤੀ ਮੇਰੇ ਕੋਲ ਆਏ ਨੇ ਤੇ ਮੈਨੂੰ ਰਾਤ ਨੀਂਦ ਨਹੀਂ ਆਈ, ਮੈਂ ਕਿਸ ਤਰ੍ਹਾਂ ਕਰਾਂ। ਸਵੇਰੇ ਮੈਂ ਬੈਂਸ ਸਾਹਿਬ ਨਾਲ ਗੱਲ ਕੀਤੀ ਆ, ਸਵੇਰੇ 8 ਵਜੇ ਗੱਲ ਕੀਤੀ ਆ ਜੀ ਮੈਂ, ਤੇ ਮੈਂ ਕਿਹਾ ਵੀ ਇਹ ਪ੍ਰੋਬਲਮ ਆ ਰਹੀ ਤੇ ਗਰੀਬ ਆਦਮੀ ਹੈ ਤੇ ਇਹਨਾਂ ਕੋਲ ਕੋਈ ਹੱਲ ਨਹੀਂ ਹੈਗਾ। ਤੇ ਇਹਨਾਂ ਉਸੇ ਵੇਲੇ ਮੈਨੂੰ ਕਹਿ ਦਿੱਤਾ ਵੀ ਕੋਈ ਚਿੰਤਾ ਵਾਲੀ ਗੱਲ ਨਹੀਂ ਹੈਗੀ, ਅਸੀਂ ਨਾਲ ਆ, ਪਬਲਿਕ ਦੇ ਨਾਲ ਆ, ਸਾਡਾ ਬਣਦਾ ਸੇਵਾ ਕਰਨਾ। ਤੇ ਇਹਨਾਂ ਨੇ ਉਸੇ ਵੇਲੇ ਮੈਨੂੰ ਕਹਿ ਦਿੱਤਾ ਵੀ ਉਹਨਾਂ ਨੂੰ ਕਹਿ ਦਿਓ ਵੀ। ਫਿਰ ਮੈਂ ਸਵੇਰੇ ਵੀ ਆਇਆ ਨਾ ਘਰ ਤੇ ਮੈਂ ਕਿਹਾ ਵੀ ਤੁਹਾਡਾ ਕੰਮ ਹੋ ਗਿਆ। ਹਾਂਜੀ, ਤੇ ਮਿਹਰਬਾਨੀ ਬੈਂਸ ਸਾਹਿਬ ਦੀ, thank you very much ਕਿ ਤੁਹਾਂ, ਹਾਂਜੀ, ਇਮੀਡੀਏਟਲੀ ਤੁਹਾਂ ਸਾਡਾ ਸਾਥ ਦਿੱਤਾ। ਬਹੁਤ ਬਹੁਤ ਧੰਨਵਾਦ, thank.